ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ, ਗਰੀਬ ਨਿਵਾਜ ਨਾ ਦੂਸਰ ਤੋਸੋ। ਭੂਲ ਛਿਮੋ ਹਮਰੀ ਪ੍ਰਭ ਆਪਣਾ, ਭੂਲਨ ਹਾਰ ਕਹੂੰ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ, ਸਭ ਹੀ ਗ੍ਰਹਿ ਦੇਖੀਅਤ ਦਰਬ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ, ਭਾਰੀ ਭੁਜਾਨ ਕੋ ਭਾਰੀ ਭਰੋਸੋ। ਬੇਸੁਮਾਰ ਅਥਾਹ ਅਗਨਤ ਅਤੁਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਤੇਰੇ ਜੋਰ ਮੈਂ ਗੂੰਗਾ ਕਹਤਾ ਹੂੰ, ਤੇਰਾ ਸਦਕਾ ਤੇਰੀ ਸਰਣਾ, ਤੇਰਾ ਸਦਕਾ ਤੇਰੀ ਸਰਣਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ, ਛਤਰ ਚਵਰ ਤਖਤ ਦੇ ਮਾਲਕ, ਦੀਨ ਦਿਆਲ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਵਾਲੀਏ ਕੁਲ ਆਲਮ ਵਾਲੀਏ ਦੋ ਜਹਾਨ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਸਮੇਂ ਹਫ਼ਤਾਵਾਰੀ ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਤਸੰਗੀ ਜਨੋ, ਵਡਭਾਗੇ ਹੋ ਜੋ ਹਰ ਹਫ਼ਤੇ ਦੀ ਤਰ੍ਹਾਂ ਸਤਿਗੁਰਾਂ ਦੀ ਪਵਿੱਤਰ ਗੋਦ ਵਿੱਚ ਜੁੜ ਕੇ ਸਤਿਗੁਰੂ ਜੀ ਦਾ ਜਸ ਸਰਵਣ ਕਰਕੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰਨ ਦਾ ਯਤਨ ਕਰ ਰਹੇ ਹੋ। ਦਾਸ ਤੋਂ ਪਹਿਲਾਂ ਸਤਿਕਾਰਯੋਗ ਭਾਈ ਗੁਰਵਿੰਦਰ ਸਿੰਘ ਜੀ ਬਿੰਜਲ, ਤਿਨਾਂ ਦੇ ਜਥੇ ਪਾਸੋਂ ਆਪ ਜੀ ਨੇ ਇਲਾਹੀ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਨਾਲ ਜੁੜਨ ਦਾ ਯਤਨ ਕਰੀਏ। ਜਿਨੇ ਆਪ ਜੀ ਮਾਈ ਭਾਈ ਗੁਰੂ ਦਰਬਾਰ ਵਿੱਚ ਜੁੜ ਮਿਲ ਬੈਠੇ ਹੋ, ਮਨ ਚਿੱਤ ਬਿਰਤਿਆਂ ਨੂੰ ਕਰੋ ਇਕਾਗਰ, ਧਿਆਨ ਗੁਰੂ ਚਰਨਾਂ ਦਾ ਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਬਾਣੀ ਵਿੱਚ ਇੱਕ ਬਚਨ ਕਿਹਾ, ਹਜ਼ੂਰ ਕਹਿੰਦੇ ਨੇ ਇਸ ਸੰਸਾਰ ਵਿੱਚ ਮਨੁੱਖ ਦੇ ਆਉਣ ਦਾ ਕੇਵਲ ਇੱਕੋ ਹੀ ਮੰਤਵ ਹੈ। ਉਂਝ ਤਾਂ ਬਚਪਨ ਤੋਂ ਲੈ ਕੇ ਅਖੀਰ ਵੇਲੇ ਤੱਕ ਬੰਦਾ ਤਰ੍ਹਾਂ ਤਰ੍ਹਾਂ ਦੇ ਮਕਸਦ ਆਪਣੇ ਜੀਵਨ ਅੰਦਰ ਉਲੀਕਦਾ ਹੈ ਵੀ ਇਸ ਸਮੇਂ ਆ ਕੁਝ ਕਰਨਾ ਹੈ, ਇਸ ਸਮੇਂ ਆ ਕਰਨਾ ਹੈ, ਪਰ ਬਾਣੀ ਮੁਤਾਬਕ ਇੱਕੋ ਹੀ ਮਕਸਦ ਹੈ। ਉਹ ਹਜ਼ੂਰ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕੇਵਲ ਪਰਮੇਸ਼ਰ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ ਇਹ ਜਿਹੜੀ ਦੇਹ ਹੈ, ਇਹ ਸਰੀਰ ਹੈ, ਇਹ ਪ੍ਰਾਪਤ ਹੋਇਆ। ਹੁਣੇ ਹੀ ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀ।
ਹੁਣ ਇੱਥੇ ਦੂਰੋਂ ਚੱਲ ਕੇ ਆਉਣ ਦਾ ਭਾਵ ਇਹ ਨਹੀਂ ਵੀ ਕਿੰਨੇ ਕਿਲੋਮੀਟਰ ਦੂਰ ਤੋਂ ਮਨੁੱਖ ਚੱਲ ਕੇ, ਸਿੱਖ ਚੱਲ ਕੇ ਗੁਰੂ ਚਰਨਾਂ ਵਿੱਚ ਆਇਆ। ਹਜ਼ੂਰ ਸਮਝਾਉਣ ਦਾ ਯਤਨ ਕਰਨ, ਦੂਰੀ ਤੋਂ ਭਾਵ ਇਹ ਪਤਾ ਨਹੀਂ ਕਿੰਨੇ ਜਨਮਾਂ ਦੀ ਦੂਰੀ ਬਣੀ ਹੋਈ ਹੈ, ਜਿਸ ਦੂਰੀ ਨੂੰ ਮਿਟਾਉਣ ਵਾਸਤੇ ਇਹ ਦੇਹ ਪ੍ਰਾਪਤ ਹੋਈ ਹੈ। ਇਸ ਦੇਹੀ ਵਿੱਚ ਰਹਿ ਕੇ ਜੇ ਮਨੁੱਖ ਨਾਮ ਅਭਿਆਸ ਕਰ ਲਵੇ ਤੇ ਉਹ ਦੂਰੀ ਜਿਹੜੀ ਉਹ ਮਿਲਾਪ ਵਿੱਚ ਤਬਦੀਲ ਹੋ ਸਕਦੀ। ਚੇਤੇ ਰੱਖਣਾ, ਦੋ ਗੱਲਾਂ ਨੇ, ਇੱਕ ਵਿਛੋੜਾ ਹੈ ਤੇ ਇੱਕ ਮਿਲਾਪ ਹੈ। ਸੰਸਾਰ ਵਿੱਚ ਇਹ ਦੋਵੇਂ ਪੱਖ ਜਿਹੜੇ ਨੇ ਬਰਾਬਰ ਚੱਲਦੇ ਨੇ। ਜਿੱਥੇ ਮਿਲਾਪ ਹੈ ਉੱਥੇ ਵਿਛੋੜਾ ਵੀ ਪੈਂਦਾ ਹੈ, ਜਿੱਥੇ ਵਿਛੋੜਾ ਹੈ ਉੱਥੇ ਸਮੇਂ ਨਾਲ ਮਿਲਾਪ ਵੀ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਬਾਣੀ ਵਿੱਚ ਸਮਝਾਉਂਦੇ ਨੇ, ਕਿਉਂਕਿ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਖੋਲ੍ਹਣ ਦਾ ਯਤਨ ਕਰੀਏ। ਹਜ਼ੂਰ ਸਮਝਾਉਂਦੇ ਨੇ ਕਿ ਪਰਮੇਸ਼ਵਰ ਵਾਹਿਗੁਰੂ ਜੀ ਦੇ ਨਾਲ ਦੂਰੀ ਬਣੀ ਹੋਈ ਹੈ। ਹੁਣ ਇਹ ਦੂਰੀ ਜਿਹੜੀ, ਇਹ ਸਾਨੂੰ ਤਾਂ ਪਤਾ ਨਹੀਂ ਵੀ ਕਿੰਨੀ ਕੁ ਦੂਰੀ। ਉਂਝ ਸਰੀਰਕ ਤੌਰ 'ਤੇ ਅਸੀਂ ਘਰੋਂ ਚੱਲ ਕੇ ਗੁਰੂ ਦਰਬਾਰ ਵਿੱਚ ਆਏ ਹਾਂ, ਗੁਰੂ ਹਜ਼ੂਰੀ ਵਿੱਚ ਬੈਠੇ ਹਾਂ, ਇਹਦਾ ਮਤਲਬ ਇਹ ਨੇੜਤਾ ਬਣੀ ਹੋਈ ਹੈ। ਇਹ ਤੇ ਨੇੜੇ ਹੀ ਹੈ ਨਾ, ਅਸੀਂ ਗੁਰੂ ਚਰਨਾਂ ਵਿੱਚ ਗੁਰੂ ਹਜ਼ੂਰੀ ਵਿੱਚ ਬੈਠੇ ਹਾਂ, ਇਹਦਾ ਭਾਵ ਅਸੀਂ ਨੇੜੇ ਹਾਂ, ਕੋਲ ਬੈਠੇ ਹੋਏ ਹਾਂ। ਪਰ ਸਤਿਗੁਰੂ ਕਹਿੰਦੇ ਨਹੀਂ, ਇਹ ਸਰੀਰਕ ਨੇੜਤਾ ਹੈ, ਜਿਹੜੀ ਆਤਮਿਕ ਨੇੜਤਾ ਹੈ ਉਹ ਤੇ ਹਾਲੀ ਦੂਰੀ ਵਿੱਚ ਹੀ ਹੈ। ਜਿੰਨਾ ਚਿਰ ਤੱਕ ਆਤਮਾ ਦਾ ਮੇਲ ਪਰਮ ਆਤਮਾ ਦੇ ਨਾਲ ਨਹੀਂ ਹੁੰਦਾ, ਇਹ ਸਰੀਰਕ ਦੂਰੀ ਹੋਵੇ ਤੇ ਭਾਵੇਂ ਨੇੜਤਾ ਹੋਵੇ, ਇਹਦਾ ਅਰਥ ਕੋਈ ਨਹੀਂ। ਕਈ ਵਾਰਾਂ ਹੋ ਸਕਦਾ ਸਰੀਰਕ ਦੂਰੀ ਹੋਵੇ, ਪਰ ਸਰੀਰਕ ਦੂਰੀ ਹੋਣ ਤੋਂ ਬਾਵਜੂਦ ਵੀ ਆਤਮਿਕ ਨੇੜਤਾ ਇੰਨੀ ਹੈ ਸ਼ਾਇਦ ਜਿੰਨੀ ਸਰੀਰਕ ਨੇੜਤਾ ਵਾਲੇ ਦੀ ਨਾ ਹੋਵੇ। ਇੰਨਾ ਕੁ ਨਾਮ ਰੰਗ ਦੇ ਵਿੱਚੋਂ ਗੁਰਸਿੱਖ ਰੰਗਿਆ ਹੋਵੇ, ਭਾਵੇਂ ਗੁਰੂ ਦਰਬਾਰ ਚੋਂ ਦੀ ਦੂਰੀ ਬਹੁਤ ਦੂਰ ਹੈ। ਹਜ਼ੂਰ ਇਸ ਦੂਰੀ ਦਾ ਜ਼ਿਕਰ ਕਰ ਰਹੇ ਨੇ। ਹੁਣ ਉਹ ਦੂਰੀ ਕਿਹੜੀ ਹੈ? ਬਾਣੀ ਵਿੱਚ ਬਚਨ ਆਉਂਦਾ। ਹਜ਼ੂਰ ਕਹਿੰਦੇ ਨੇ ਕਿੰਨੀ ਕੁ ਦੂਰੀ ਹੈ? ਪੁੱਛਿਆ ਪਾਤਸ਼ਾਹ ਇੱਕ ਜਨਮ ਦੀ, ਦੋ ਜਨਮਾਂ ਦੀ, ਤਿੰਨ ਜਨਮਾਂ ਦੀ? ਤੇ ਸਤਿਗੁਰੂ ਕਹਿੰਦੇ ਨਹੀਂ, ਗਿਣਤੀ ਕੋਈ ਨਹੀਂ, ਕਈ ਜਨਮ ਭਏ ਕੀਟ ਪਤੰਗਾ। ਇਹ ਪਹਿਲਾਂ ਇੱਕ ਗੱਲ ਕਹੀ ਹੈ, ਇੱਥੇ ਗੱਲ ਨੂੰ ਸਮਾਪਤ ਨਹੀਂ ਸਤਿਗੁਰਾਂ ਨੇ ਕੀਤਾ। ਹਜ਼ੂਰ ਕਹਿੰਦੇ ਨੇ ਕਈ ਜਨਮ ਭਏ ਕੀਟ ਪਤੰਗਾ, ਦੂਰੀ ਕਿਹੜੀ? ਧਿਆਨ ਰੱਖਣਾ, ਹਾਂ ਆਇਆ ਦੂਰੋਂ ਚੱਲ ਕੇ, ਕਈ ਜਨਮ ਭਏ ਕੀਟ ਪਤੰਗਾ। ਹੁਣ ਕਈ ਜਨਮ ਤੇ ਕੀੜੇ ਮਕੌੜਿਆਂ ਪੰਛੀਆਂ ਦੀ ਜੂਨ ਭੁਗਤਾ ਲਈ, ਕਈ ਜਨਮ ਭਏ ਕੀਟ ਪਤੰਗਾ। ਹੁਣ ਫਿਰ ਦੂਸਰੀ ਗੱਲ, ਹੁਣ ਇਹਦਾ ਅਹਿਸਾਸ ਸਾਨੂੰ ਤਾਂ ਹੈ ਨਹੀਂ ਵੀ ਕਿੰਨੀ ਕੁ ਦੂਰੀ, ਇਹ ਦੂਰੀ ਕਿੰਨੇ ਸਾਲਾਂ ਦੀ, ਕਿੰਨੇ ਜਨਮਾਂ ਦੀ। ਹਜ਼ੂਰ ਕਹਿ ਰਹੇ ਨੇ ਵੀ ਇੱਕ ਜਨਮ ਦੋ ਜਨਮ ਦੀ ਨਹੀਂ। ਤੇ ਇੱਥੇ ਵੀ ਸਤਿਗੁਰਾਂ ਨੇ ਜਿਹੜੇ ਬਚਨ ਕਹੇ ਨੇ ਕਿ ਹਉ ਆਇਆ ਦੂਰੋਂ ਚੱਲ ਕੇ। ਹੁਣ ਇੱਥੇ ਦੂਰੀ ਵੀ ਸਤਿਗੁਰਾਂ ਨੇ ਦੱਸੀ ਨਹੀਂ ਵੀ ਮੈਂ ਕਿੰਨੀ ਕੁ ਦੂਰੋਂ ਚੱਲ ਕੇ ਆਇਆ, ਵੀ ਪਾਤਸ਼ਾਹ ਮੈਂ ਇੱਕ ਜਨਮ ਦਾ ਦੂਰ ਖਾਂ, ਦੋ ਜਨਮਾਂ ਦੀ ਦੂਰੀ ਹੈ, ਤਿੰਨ ਜਨਮਾਂ ਦੀ ਦੂਰੀ ਨਹੀਂ। ਇਹ ਦੂਰੀ ਇੰਨੀ ਹੈ, ਇਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਸਤਿਗੁਰਾਂ ਨੇ ਕਿਹਾ ਕਈ ਜਨਮ, ਪਤਾ ਨਹੀਂ ਕਿੰਨੇ ਜਨਮਾਂ ਦੀ ਦੂਰੀ ਬਣੀ ਹੋਈ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਹਾਥੀ, ਮੱਛੀ, ਹਿਰਨ, ਇਹਨਾਂ ਪੰਛੀ ਪਸ਼ੂ ਪੰਛੀਆਂ ਦੀ ਜੂਨ ਭੁਗਤਾ ਲਈ। ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਸੱਪਾਂ ਦੀ ਜੂਨ, ਪੰਛੀਆਂ ਦੀ ਜੂਨ। ਕਈ ਜਨਮ ਹੈਵਰ ਬ੍ਰਿਖ ਜੋਇਓ। ਦਰਖਤ, ਇਹ ਵਨਸਪਤੀ ਵੀ ਇੱਕ ਜੂਨ ਹੈ, ਵਨਸਪਤੀ ਵੀ ਜੂਨ ਹੈ। ਇਹ ਵਨਸਪਤੀ ਦੀ, ਦਰਖਤਾਂ ਦੀ ਜੂਨ ਭੁਗਤਾ ਲਈ। ਕਈ ਜਨਮ ਭਏ, ਫਿਰ ਇਹਨੂੰ ਦੁਬਾਰਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਤੇ ਸਤਿਗੁਰਾਂ ਨੇ ਕਿਹਾ ਮਿਲ ਜਗਦੀਸ਼ ਮਿਲਣ ਕੀ ਬਰੀਆ। ਹੁਣ ਪਰਮੇਸ਼ਵਰ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ ਚਿਰੰਕਾਲ ਇਹ ਦੇਹ ਸੰਜਰੀਆ। ਇਹ ਜਿਹੜੀ ਦੇਹੀ ਹੈ ਇਹ ਪਰਮੇਸ਼ਵਰ ਵਾਹਿਗੁਰੂ ਜੀ ਨੂੰ ਪ੍ਰਾਪਤ ਕਰਨ ਵਾਸਤੇ ਮਿਲੀ ਹੈ। ਹੁਣ ਇੱਕ ਸਾਧਨ ਹੈ ਜਿਸ ਸਾਧਨ ਰਾਹੀਂ ਪਰਮੇਸ਼ਵਰ ਵਾਹਿਗੁਰੂ ਜੀ ਤੱਕ ਪਹੁੰਚਿਆ ਜਾ ਸਕਦਾ। ਹੁਣ ਇਹਨੂੰ ਕਿੰਨਾ ਕੁ ਸਤਿਗੁਰਾਂ ਨੇ ਮਾਣ ਤਾਣ ਦਿੱਤਾ ਹੈ। ਤੇ ਹਜ਼ੂਰ ਬਾਣੀ ਵਿੱਚ ਕਹਿੰਦੇ ਨੇ ਇਸ ਦੇਹੀ ਕਉ ਸਿਮਰੈ ਦੇਵ। ਹੁਣ ਇਹਨੂੰ ਤਾਂ ਦੇਵਤੇ ਵੀ ਲੋਚਦੇ ਨੇ ਵੀ ਇਸ ਦੇਹੀ ਵਿੱਚ ਰਹਿ ਕੇ ਪਰਮੇਸ਼ਵਰ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਜਾ ਸਕੇ, ਪਰਮੇਸ਼ਵਰ ਵਾਹਿਗੁਰੂ ਜੀ ਦੀ ਆਰਾਧਨਾ ਕੀਤੀ ਜਾ ਸਕੇ। ਮੈਂ ਪਿਛਲੇ ਦਿਨ ਵੀ ਬੇਨਤੀ ਕੀਤੀ ਸੀ ਕਿ ਭਾਈ ਗੁਰਦਾਸ ਸਾਹਿਬ ਨੇ ਕਿਹਾ ਉਹੀ ਕੰਮ ਪਸ਼ੂ ਕਰਦੇ ਨੇ, ਉਹੀ ਮਨੁੱਖ ਕਰਦਾ ਹੈ। ਕੰਮਕਾਰ ਮਨੁੱਖ ਕਰਦਾ ਹੈ, ਰੋਜ਼ੀ ਰੋਟੀ ਚੱਲਦੀ, ਪਸ਼ੂ ਵੀ ਸਮਾਨ ਢੋਂਦੇ ਨੇ ਜਾਂ ਬੈਲਾਂ ਦਾ ਕਿਸੇ ਦਾ ਜਿਨ੍ਹਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਹਰ ਪਸ਼ੂ ਕਿਸੇ ਨਾ ਕਿਸੇ ਕੰਮ ਆਉਂਦਾ, ਉਹਨੂੰ ਰੋਟੀ ਦਿੱਤੀ ਜਾਂਦੀ ਹੈ, ਉਹਨੂੰ ਦਾਣਾ ਪੱਠਾ ਪਾਇਆ ਜਾਂਦਾ, ਉਹਦਾ ਢਿੱਡ ਭਰਿਆ ਜਾਂਦਾ। ਪਸ਼ੂ ਵੀ ਉਹੀ ਕੰਮ ਕਰ ਰਹੇ ਨੇ, ਮਨੁੱਖ ਵੀ ਕੰਮ ਕਰ ਰਿਹਾ ਹੈ। ਪਸ਼ੂ ਵੀ ਖਾਂਦਾ ਹੈ, ਮਨੁੱਖ ਵੀ ਖਾਂਦਾ ਹੈ, ਪਸ਼ੂ ਵੀ ਸੌਂਦਾ ਹੈ, ਮਨੁੱਖ ਵੀ ਸੌਂਦਾ ਹੈ। ਪਸ਼ੂ ਵੀ ਅੱਗੇ ਆਪਣੀ ਸੰਤਾਨ ਵਧਾਉਂਦੇ ਨੇ, ਮਨੁੱਖ ਵੀ ਸੰਤਾਨ ਵਧਾਉਂਦਾ ਹੈ। ਪਰ ਅੰਤਰ ਕੀ ਹੈ? ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਕੇਵਲ ਇਹ ਅੰਤਰ ਹੈ ਵੀ ਪਸ਼ੂ ਵਿੱਚ, ਪੰਛੀਆਂ ਵਿੱਚ ਵਿਵੇਕ ਬੁੱਧੀ ਨਹੀਂ ਤੇ ਮਨੁੱਖ ਵਿੱਚ ਵਿਵੇਕ ਬੁੱਧੀ ਹੈ। ਮਨੁੱਖ ਇਹ ਜਾਣਦਾ ਹੈ, ਮਨੁੱਖ ਇਹ ਸਮਝਦਾ ਹੈ ਵੀ ਮੈਂ ਪਰਮੇਸ਼ਵਰ ਵਾਹਿਗੁਰੂ ਜੀ ਤੋਂ ਵਿਛੜਿਆ ਹੋਇਆ ਹਾਂ, ਮੈਂ ਪਰਮੇਸ਼ਵਰ ਵਾਹਿਗੁਰੂ ਜੀ ਦੇ ਮਿਲਾਪ ਤੱਕ ਪਹੁੰਚਣਾ ਹੈ। ਉਹ ਗੱਲ ਵੱਖਰੀ ਵੀ ਯਤਨ ਕਰੇ ਨਾ ਕਰੇ। ਇੱਕ ਬਚਨ ਮੈਨੂੰ ਯਾਦ ਹੈ ਬਾਬਾ ਕਬੀਰ ਸਾਹਿਬ ਦਾ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਇੱਕ ਸਿਆਣੇ ਮਨੁੱਖ ਨੇ ਨਾ ਹਨੇਰਾ ਸੀ, ਮਨੁੱਖ ਨੇ ਜਾਣਾ ਸੀ ਤੇ ਉਹਨੇ ਨਾਲ ਉਹਨੂੰ ਕਿਹਾ ਵੀ ਆਹ ਦੀਵਾ ਫੜ, ਇਹ ਦੀਵਾ ਬਲਦਾ ਏ, ਇਹਦੀ ਲੌ ਥੱਲੇ ਜਾਂਦਾ ਜਾ, ਇਹਦਾ ਚਾਨਣ ਹੋਵੇਗਾ, ਤੈਨੂੰ ਰਾਹ ਨਜ਼ਰ ਆਏਗਾ, ਰਾਹ ਜਾਂਦਿਆਂ ਤੈਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ। ਉਸ ਮਨੁੱਖ ਨੇ ਦੀਵਾ ਹੱਥ ਫੜਿਆ ਜੀ, ਤੁਰਿਆ ਜਾਂਦਾ ਤੁਰਿਆ ਜਾਂਦਾ। ਹੁਣ ਚਾਨਣ ਹੈ, ਦੀਵੇ ਦੀ ਲੌ ਨਾਲ ਚਾਨਣ ਹੈ, ਪਰ ਫਿਰ ਵੀ ਜਾਂਦਾ ਜਾਂਦਾ ਖੂਹ 'ਚ ਡਿੱਗ ਪਿਆ। ਤੇ ਕਿਸੇ ਸਿਆਣੇ ਮਨੁੱਖ ਨੇ ਕਿਹਾ ਵੀ ਤੁਸਾਂ ਤੇ ਇਹਨੂੰ ਦੀਵਾ ਫੜਾਇਆ ਸੀ, ਇਹਦਾ ਫਿਰ ਡਿੱਗ ਪਿਆ। ਉਹ ਕਹਿੰਦੇ ਨੇ ਬਸ ਗੱਲ ਇੰਨੀ ਕਿ ਵੀ ਮਨੁੱਖ ਦਾ ਵੀ ਇਹ ਹਾਲ ਹੈ, ਚਾਨਣ ਹੁੰਦਿਆਂ ਵੀ, ਗਿਆਨ ਹੁੰਦਿਆਂ ਵੀ ਵਿਕਾਰਾਂ ਦੇ, ਅਗਿਆਨਤਾ ਦੇ, ਮੋਹ ਮਾਇਆ ਦੇ ਖੂਹ ਵਿੱਚ ਇਹ ਰਾਹ ਜਾਂਦਾ ਡਿੱਗ ਪੈਂਦਾ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਹੁਣ ਪਸ਼ੂ ਨੂੰ ਤਾਂ ਨਹੀਂ ਨਾ ਪਤਾ ਵੀ ਗਲਤ ਸਹੀ ਕੀ ਤੇ ਗਲਤ ਕੀ। ਮਨੁੱਖ ਨੂੰ ਤੇ ਇਹ ਗਿਆਨ ਪਰਮੇਸ਼ਵਰ ਨੇ ਦਿੱਤਾ ਹੈ, ਮਨੁੱਖ ਨੂੰ ਇਸ ਗੱਲ ਦਾ ਪਤਾ ਹੈ ਵੀ ਦੂਰੀ ਬਣੀ ਹੋਈ ਹੈ। ਹੁਣ ਸਰੀਰ ਹੈ, ਸਰੀਰ ਦਾ ਮਿਲਾਪ ਹੈ, ਪਰ ਜਿਸ ਦਿਨ ਸਰੀਰ ਤੋਂ ਵਿਛੋੜਾ ਪੈਂਦਾ ਹੈ, ਮਨੁੱਖ ਦਾ ਮਨ ਵਿਰਾਗਮਈ ਅਵਸਥਾ ਵਿੱਚ ਚਲਿਆ ਜਾਂਦਾ ਹੈ। ਮਨੁੱਖ ਵਿਰਾਗ ਕਰਦਾ, ਜਿਸ ਸਰੀਰ ਨਾਲ ਉਹਦਾ ਦਿਲੋਂ ਸਨੇਹ ਹੋਵੇ ਤੇ ਜੇ ਉਸ ਸਰੀਰ ਤੋਂ ਵਿਛੜਨਾ ਪੈ ਜਾਏ, ਪਰਿਵਾਰ ਤੋਂ ਵਿਛੜਨਾ ਪੈ ਜਾਏ, ਤੇ ਵਿਰਾਗ ਹੈ ਨਾ, ਵਿਛੋੜਾ ਹੈ, ਵਿਛੋੜੇ ਦਾ ਦੁੱਖ ਹੈ। ਆਤਮਾ ਪਰਮੇਸ਼ਵਰ ਤੋਂ ਵਿਛੜੀ ਹੋਈ ਹੈ ਤੇ ਸਤਿਗੁਰੂ ਕਹਿੰਦੇ ਇਹ ਆਤਮਾ ਵੀ ਵਿਰਲਾਪ ਕਰਦੀ ਏ, ਪਰ ਮੰਦਭਾਗੀ ਗੱਲ ਇਹ ਹੈ ਵੀ ਆਤਮਾ ਦਾ ਵਿਰਲਾਪ ਤੈਨੂੰ ਸੁਣਦਾ ਨਹੀਂ। ਆਤਮਾ ਦੀ ਜਿਹੜੀ ਵਿਆਕੁਲਤਾ ਹੈ ਉਹ ਤੈਨੂੰ ਨਜ਼ਰ ਨਹੀਂ ਆਉਂਦੀ ਵੀ ਇਹ ਵੀ ਕਈ ਜਨਮਾਂ ਦੀ ਪਰਮੇਸ਼ਵਰ ਤੋਂ ਵਿਛੜੀ ਹੋਈ ਏ। ਇਹ ਤਰਸ ਹੋਇਆ ਵੀ ਇਹ ਦੇਹ ਜਿਹੜੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਇਹ ਪਰਮੇਸ਼ਵਰ ਵਾਹਿਗੁਰੂ ਜੀ ਦੇ ਮਿਲਾਪ ਵਾਸਤੇ ਮਿਲੀ ਹੈ। ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਹੈ, ਉਹ ਕਹਿੰਦੇ ਨੇ ਜਦੋਂ ਕਿਸੇ ਨੇ ਪੁੱਛਿਆ ਕਿੰਨਾ ਕੁ ਨਾਮ ਜਪੀਏ ਜੀ, ਹੁਣ ਇਹ ਵੀ ਸਵਾਲ ਹੈ ਨਾ ਵੀ ਕਿੰਨਾ ਕੁ ਜਪੀਏ, ਕਿੰਨਾ ਕੁ ਸਿਮਰਨ ਕਰਦੇ ਰਹੀਏ। ਭਾਈ ਗੁਰਦਾਸ ਸਾਹਿਬ ਇੱਕ ਬਚਨ ਬੜਾ, ਉਦਾਹਰਣ ਬੜੀ ਪਿਆਰੀ ਦਿੱਤੀ ਹੈ, ਪਰ ਇੱਕ ਗੱਲ ਚੇਤੇ ਰੱਖਣਾ, ਉੱਥੋਂ ਤੱਕ ਪਹੁੰਚਣ ਲਈ ਸ਼ੁਰੂਆਤ ਤਾਂ ਮਨੁੱਖ ਨੂੰ ਕਰਨੀ ਪੈਣੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਬੇੜੀ ਹੈ, ਬੇੜੀ ਦਾ ਹਿਸਾਬ ਹੈ ਵੀ ਜੇ ਤਾਂ ਉਹ ਪੂਰੀ ਡੁੱਬ ਗਈ ਪਾਣੀ ਵਿੱਚ ਤੇ ਉਹਨੇ ਤਰਨਾ ਨਹੀਂ, ਉਹ ਡੁੱਬ ਹੀ ਜਾਣਾ ਉਹਨੇ। ਜੇ ਉਹ ਪੂਰੀ ਪਾਣੀ ਤੋਂ ਬਾਹਰ ਹੈ ਉਹ ਤਾਂ ਵੀ ਤਰ ਨਹੀਂ ਸਕਦੀ, ਡਾਵਾਂ ਡੋਲ ਹੋਵੇਗੀ। ਉਹਦਾ ਮਤਲਬ ਇਹ ਵੀ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਵੀ ਬੇੜੀ ਦਾ ਕੁਝ ਕੁ ਹਿੱਸਾ ਪਾਣੀ ਵਿੱਚ ਚਾਹੀਦਾ ਹੈ, ਕੁਝ ਕੁ ਹਿੱਸਾ ਪਾਣੀ ਤੋਂ ਬਾਹਰ ਚਾਹੀਦਾ। ਜੇ ਸਾਰਾ ਪਾਣੀ ਵਿੱਚ, ਬੇੜੀ ਪਾਣੀ ਵਿੱਚ ਹੋਵੇਗੀ ਉਹਨੇ ਡੁੱਬ ਜਾਣਾ, ਸਾਰੀ ਪਾਣੀ ਤੋਂ ਬਾਹਰ ਹੋਵੇਗੀ ਉਹਨੇ ਤਰਨਾ ਨਹੀਂ। ਕੁਝ ਕੁ ਹਿੱਸਾ ਪਾਣੀ ਵਿੱਚ ਚਾਹੀਦਾ, ਕੁਝ ਕੁ ਹਿੱਸਾ ਉਹਦਾ ਪਾਣੀ ਤੋਂ ਬਾਹਰ ਚਾਹੀਦਾ। ਦੂਸਰੀ ਗੱਲ ਉਦਾਹਰਨ ਦਿੰਦੇ ਨੇ, ਮਨੁੱਖ ਭੁੱਖਾ ਹੋਵੇ ਕਈ ਦਿਨਾਂ ਦਾ, ਕਿਸੇ ਰਸੋਈ ਵਿੱਚ ਉਹਨੂੰ ਭੋਜਨ ਮਿਲ ਜਾਏ, ਚੰਗੀ ਤਰ੍ਹਾਂ ਰੱਜ ਕੇ ਭੋਜਨ ਛਕਣ ਨੂੰ ਮਿਲ ਜਾਏ, ਤੇ ਭਾਈ ਸਾਹਿਬ ਕਹਿੰਦੇ ਨੇ ਵੀ 4 ਦਿਨਾਂ ਦਾ ਭੁੱਖਾ 4 ਦਿਨ ਤੇ ਨਹੀਂ ਨਾ ਖਾਏਗਾ। ਜੇ ਹੁਣ 4 ਦਿਨਾਂ ਦਾ ਕੋਈ ਭੁੱਖਾ ਹੋਵੇ ਤੇ ਲਗਾਤਾਰ ਕਹੇ ਵੀ 4 ਦਿਨ ਹੀ ਖਾਂਦਾ ਰਵਾਂ ਮੈਂ, ਵੀ ਮੈंने ਪਿਛਲੇ 4 ਦਿਨਾਂ ਤੋਂ ਖਾਧਾ ਨਹੀਂ, ਤੇ ਜਵਾਬ ਹੋਵੇਗਾ ਵੀ ਨਹੀਂ, 4 ਦਿਨਾਂ ਦਾ ਭੁੱਖਾ 4 ਦਿਨ ਥੋੜ੍ਹਾ ਖਾਏਗਾ, ਰੱਜ ਕੇ ਇੱਕ ਵਾਰੀ ਖਾ ਲੇਗਾ। ਪਰ ਉਹ ਰੱਜਿਆ ਹੋਇਆ ਜੇ ਥੋੜ੍ਹਾ ਜਿਹਾ ਵੀ ਖਾ ਲਵੇ, 4 ਦਿਨਾਂ ਦੀ ਭੁੱਖ ਮਿਟ ਜਾਏਗੀ। ਹੁਣ ਖਾਧਾ ਤਾਂ ਥੋੜ੍ਹਾ ਨਾ। ਇਸ ਤਰ੍ਹਾਂ ਹੀ ਬੇੜੀ ਕੁਝ ਕੁ ਹਿੱਸਾ ਪਾਣੀ ਵਿੱਚ ਹੈ, ਪਰ ਉਹਨੇ ਤਰ ਜਾਣਾ। ਕੁਝ ਕੁ ਭੋਜਨ ਛਕ ਲਿਆ, ਪਿਛਲੇ 4 ਦਿਨਾਂ ਦੀ ਭੁੱਖ ਉਹਦੀ ਮਿਟ ਗਈ। ਅਗਲੀ ਉਦਾਹਰਨ ਦਿੰਦੇ ਨੇ, ਕੋਈ ਮਨੁੱਖ ਨਿੱਤ ਰਾਜੇ ਦੇ ਦਰਬਾਰ ਵਿੱਚ ਜਾਂਦਾ ਹੈ, ਨਿੱਤ ਰਾਜੇ ਦੇ ਕੋਲ ਜਾਂਦਾ ਹੈ, ਉਹਨੂੰ ਨਮਸਕਾਰ ਕਰਦਾ ਹੈ, ਉਹਦੀ ਨੌਕਰੀ ਚਾਕਰੀ ਕਰਦਾ ਹੈ, ਜੋ ਹੁਕਮ ਕਰਦਾ ਉਹਨੂੰ ਸਿਰ ਮੱਥੇ ਪ੍ਰਵਾਨ ਕਰਦਾ ਹੈ। ਤੇ ਰਾਜੇ ਨੇ ਇੱਕ ਦਿਨ ਖੁਸ਼ ਹੋ ਕੇ ਨਾ ਉਹਨੂੰ ਆਪਣੇ ਰਾਜ ਦਰਬਾਰ ਵਿੱਚ ਵੱਡਾ ਅਹੁਦਾ ਦੇ ਦਿੱਤਾ। ਤੇ ਕਿਸੇ ਨੇ ਪੁੱਛਿਆ ਵੀ ਇਸ ਅਹੁਦੇ ਨੂੰ ਲੈਣ ਲਈ ਤੂੰ ਕੀਤਾ ਕਿੰਨਾ ਕੁ ਕਰਮ, ਵੀ ਕਿੰਨਾ ਕੁ ਕੀ ਚਾਪਲੂਸੀ ਕੀਤੀ, ਕਿੰਨਾ ਕੁ ਨੌਕਰੀ ਚਾਕਰੀ ਕੀਤੀ? ਉਹ ਕਹਿੰਦਾ ਨਹੀਂ, ਮੈਂ ਤੇ ਰੋਜ਼ ਰਾਜੇ ਕੋਲ ਜਾਂਦਾ ਸਾਂ, ਉਹਨੂੰ ਨਮਸਕਾਰ ਕਰਦਾ ਸਾਂ, ਉਹਦੇ ਹੁਕਮ ਵਿੱਚ ਰਹਿੰਦਾ ਸਾਂ, ਬਸ ਮੈਨੂੰ ਰਾਜ ਭਾਗ ਮਿਲ ਗਿਆ, ਉਹਦੇ ਦਰਬਾਰ ਵਿੱਚ ਮੈਨੂੰ ਵੱਡਾ ਅਹੁਦਾ ਪ੍ਰਾਪਤ ਹੋ ਗਿਆ। ਤੇ ਭਾਈ ਗੁਰਦਾਸ ਸਾਹਿਬ ਇਸ ਤਰ੍ਹਾਂ ਸਮਝਾਉਂਦੇ ਨੇ ਵੀ ਸਾਰਾ ਦਿਨ 60 ਘੜੀ 8 ਪਹਿਰ, ਇਹਨਾਂ ਸਾਰਿਆਂ ਵਿੱਚੋਂ ਜੇ ਕੁਝ ਸਮਾਂ ਹੀ ਬੰਦਾ ਨਾਮ ਜਪ ਲਏ ਤਾਂ ਵੀ ਪਰਮੇਸ਼ਰ ਵਾਹਿਗੁਰੂ ਦੀ ਪ੍ਰਾਪਤੀ ਕਰ ਸਕਦਾ। ਬੜੀ ਸੁੰਦਰ ਉਦਾਹਰਨ ਦੇ ਕੇ ਸਮਝਾਉਂਦੇ ਨੇ। ਜੈਸੇ ਬੋਝ ਭਰੀ ਨਾਵ ਆਂਗੁਰੀ ਦੋਏ ਬਾਹਰ ਹੋਏ, ਪਾਰ ਪਰੈ ਪੂਰ ਸਭੈ ਕੁਸਲ ਬਿਹਾਤ ਹੈ। ਜਿਵੇਂ ਇੱਕ ਬੋਝ ਨਾਲ, ਭਾਰ ਨਾਲ ਲੱਦੀ ਹੋਈ ਬੇੜੀ ਕੁਝ ਉਂਗਲਾਂ ਬਾਹਰ ਹੋਵੇ, ਬਾਕੀ ਪਾਣੀ ਵਿੱਚ ਹੋਵੇ, ਉਹਨੇ ਤਰ ਜਾਣਾ ਹੈ। ਜੈਸੇ ਬੋਝ ਭਰੀ ਨਾਵ ਆਂਗੁਰੀ ਦੋਏ ਬਾਹਰ ਹੋਏ, ਪਾਰ ਪਰੈ ਪੂਰ ਸਭੈ ਕੁਸਲ ਬਿਹਾਤ ਹੈ। ਜੈਸੇ ਏਕਾ ਹਾਰੀ ਏਕ ਘਰੀ ਪਾਕਸਾਲਾ ਬੈਠ, ਭੋਜਨ ਕੈ ਬਿੰਜਨਾਦ ਸਵਾਦ ਕੈ ਅਘਾਤ ਹੈ। ਜੈਸੇ ਰਾਜ ਦਵਾਰ ਜਾਏ ਕਰਤ ਜੁਹਾਰ ਜਨ, ਏਕ ਘਰੀ ਪਾਛੈ ਦੇਸ਼ ਭੋਗਤਾ ਹੋਏ ਖਾਤ ਹੈ। ਆਠ ਪਹਿਰ 60 ਘਰੀ ਮੈਂ ਜੋ ਏਕ ਘਰੀ, ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਸਤਿਗੁਰੂ ਕਹਿੰਦੇ ਨਹੀਂ, ਸਾਰਾ ਦਿਨ ਜਪਣ ਦੀ ਲੋੜ ਨਹੀਂ, ਪਰ ਕੁਝ ਸਮਾਂ ਹੀ ਜੇ ਤੂੰ ਪਰਮੇਸ਼ਵਰ ਵਾਹਿਗੁਰੂ ਜੀ ਦੀ ਯਾਦ ਵਿੱਚ ਜੁੜ ਜਾਏ। ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਪਰ ਉਸ ਅੱਧੀ ਘੜੀ ਤੱਕ ਦੇ ਸਮੇਂ ਤੇ ਪਹੁੰਚਣ ਵਾਸਤੇ ਕੁਝ ਸਮਾਂ ਸ਼ੁਰੂਆਤ ਤੇ ਮਨੁੱਖ ਨੂੰ ਕਰਨੀ ਪਏਗੀ ਨਾ।
ਹੁਣ ਦੂਰੀ ਹੈ, ਅਸੀਂ ਇੱਥੋਂ ਕਿਧਰੇ ਜਾਣਾ ਹੋਵੇ ਤੇ ਬਸ ਉਹ ਤੇ ਘਰ ਬੈਠਿਆਂ ਮਨੁੱਖ ਕਵੇ ਵੀ ਇੱਥੋਂ ਹੁਣ ਜਾਣਾ, ਹੁਣ ਪਹੁੰਚਦੇ ਹਾਂ, ਹੁਣ ਪਹੁੰਚ ਜਾਵਾਂਗੇ, ਹੁਣ ਪਹੁੰਚ ਜਾਂਗੇ। ਇਹਦੀ ਮੂਰਖਤਾ ਹੋ ਸਕਦੀ ਹੈ ਪਰ ਸਿਆਣਪਤਾ ਨਹੀਂ, ਕਿਉਂਕਿ ਉਸ ਦੂਰੀ ਨੂੰ ਖਤਮ ਕਰਨ ਵਾਸਤੇ ਤੁਰਨਾ ਪੈਣਾ ਹੈ। ਜਿਹੜੇ ਬਚਨ ਆਪਾਂ ਆਰੰਭਤਾ ਕੀਤੀ ਹੈ, ਹਉ ਆਇਆ ਦੂਰੋਂ ਚੱਲ ਕੇ, ਹੁਣ ਇਸ ਦੂਰੀ ਨੂੰ ਮਿਲਾਪ ਵਿੱਚ ਤਬਦੀਲ ਕਰਨ ਵਾਸਤੇ ਤੁਰਨਾ ਤੇ ਪੈਣਾ ਹੀ ਹੈ ਨਾ। ਹੁਣ ਘਰੋਂ ਅਸੀਂ ਤੁਰਾਂਗੇ, ਜਿਹੜੀ ਮੰਜ਼ਿਲ ਸਾਡੀ ਹੈ ਉਦੋਂ ਤੁਰਾਂਗੇ ਤਾਂ ਪਹੁੰਚਾਂਗੇ। ਜੇ ਘਰ ਬੈਠੇ ਸੋਚੀ ਜਾਈਏ ਵੀ ਹੁਣ ਪਹੁੰਚਦੇ ਹਾਂ ਜੀ, ਹੁਣ ਅੱਧੇ ਘੰਟੇ ਨੂੰ ਪਹੁੰਚ ਜਾਂਗੇ, ਘੰਟੇ ਨੂੰ ਪਹੁੰਚ ਜਾਵਾਂਗੇ, 2 ਘੰਟੇ ਨੂੰ ਪਹੁੰਚ ਜਾਂਗੇ, ਇਸ ਤਰ੍ਹਾਂ ਤੇ ਕਈ ਦਿਨ ਨਹੀਂ ਪਹੁੰਚ ਸਕਦਾ ਮਨੁੱਖ। ਘਰੋਂ ਨਿਕਲਣਾ ਪੈਣਾ, ਗੱਡੀ 'ਚ ਬਹਿਣਾ ਪੈਣਾ, ਗੱਡੀ ਸਟਾਰਟ ਕਰਨੀ ਪੈਣੀ, ਤਾਂ ਪਹੁੰਚਿਆ ਜਾਣਾ। ਤੇ ਸਤਿਗੁਰੂ ਕਹਿੰਦੇ ਨੇ ਇਹ ਦੇਹੀ ਵੀ ਇਸੇ ਵਾਸਤੇ ਦਿੱਤੀ ਏ। ਪਹਿਲਾਂ ਤੇ ਇਸ ਗੱਲ ਦਾ ਖਿਆਲ ਕਰ ਵੀ ਪਰਮੇਸ਼ਵਰ ਵਾਹਿਗੁਰੂ ਨਾਲੋਂ ਦੂਰੀ ਬਣੀ ਹੋਈ ਏ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ। ਫਿਰ ਪਰਮੇਸ਼ਵਰ ਵਾਹਿਗੁਰੂ ਜੀ ਦੀ ਸ਼ਰਨ ਲੈ, ਇਸ ਮਾਰਗ ਤੇ ਤੁਰਨਾ ਆਰੰਭ ਕਰ। ਤੇ ਜਿਸ ਦਿਨ ਤੁਰਨਾ ਆਰੰਭ ਹੋ ਗਿਆ, ਤੁਰਦਿਆਂ ਤੁਰਦਿਆਂ ਇੱਕ ਦਿਨ ਇਹ ਦੂਰੀ ਮਿਲਾਪ ਵਿੱਚ ਵੀ ਤਬਦੀਲ ਹੋ ਜਾਏਗੀ। ਕੋਈ ਵੀ ਕੰਮ ਹੈ ਸੰਸਾਰ ਦਾ, ਕੋਈ ਕੰਮ ਵੀ ਬੈਠਿਆਂ ਤਾਂ ਨਹੀਂ ਨਾ ਹੋ ਸਕਦਾ, ਯਤਨ ਤੇ ਕਰਨਾ ਹੀ ਪੈਣਾ। ਮੰਨ ਲਓ ਅਸੀਂ ਫਸਲ ਬੀਜਦੇ, ਅੱਜ ਫਸਲ ਬੀਜੀ, ਕੱਲ੍ਹ ਤੇ ਪ੍ਰਾਪਤ ਨਹੀਂ ਨਾ ਹੋ ਸਕਦੀ। ਬੀਜ ਬੀਜੇ ਤੋਂ ਕਈ ਮਹੀਨੇ ਬਾਅਦ ਜਾ ਕੇ ਜਿਹੜੀ ਹੈ ਉਹ ਫਸਲ ਪੈਦਾ ਹੁੰਦੀ ਹੈ, ਅੰਨ ਪ੍ਰਾਪਤ ਹੁੰਦਾ। ਉਹਦੇ ਵਿੱਚ ਸਪਰੇਆਂ, ਪਾਣੀ ਲਾਉਣਾ, ਖਾਦ ਪਾਉਣੀ, ਕਿੰਨਾ ਕੁਝ ਕਰਨਾ ਪੈਂਦਾ, ਯਤਨ ਤੇ ਕਰਨੇ ਪੈਂਦੇ ਨਾ। ਜੇ ਮਨੁੱਖ ਹੈ ਵੀ ਬੀਜ ਘਰ ਪਿਆ ਜੀ ਤੇ ਘਰ ਹੀ ਬੈਠਿਆਂ ਕੋਈ ਬਸ ਆਪੇ ਹੀ ਫਸਲ ਹੋ ਜਾਏ ਮੈਂ ਛਕ ਲਵਾਂ, ਇਹ ਤਾਂ ਨਹੀਂ ਨਾ ਹੋ ਸਕਦਾ। ਖੇਤ ਵਿੱਚ ਹਲ ਵਾਹੁਣਾ ਪੈਣਾ, ਬੀਜ ਬੀਜਣਾ ਪੈਣਾ, ਖਾਦ ਪਾਉਣੀ ਪਏਗੀ, ਪਾਣੀ ਲਾਉਣਾ ਪੈਣਾ, ਸਾਰੇ ਯਤਨ ਕਰਨ ਤੋਂ ਬਾਅਦ ਜਾ ਕੇ ਫਿਰ ਕਿਧਰੇ ਉਹ ਫਸਲ ਜਿਹੜੀ ਹੈ ਉਹ ਹੋਵੇਗੀ ਤੇ ਫਿਰ ਜਾ ਕੇ ਅੰਨ ਪ੍ਰਾਪਤ ਹੋਣਾ। ਤੇ ਸਾਹਿਬ ਕਹਿੰਦੇ ਨੇ ਦੂਰੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਦੂਰੀ ਮਿਟ ਵੀ ਸਕਦੀ ਹੈ, ਪਰ ਇਸ ਦੂਰੀ ਨੂੰ ਮਿਟਾਉਣ ਲਈ ਥੋੜ੍ਹਾ ਜਿਹਾ ਤੁਰਨਾ ਪੈਣਾ ਹੈ, ਥੋੜ੍ਹਾ ਜਿਹਾ ਤੁਰਨਾ ਪੈਣਾ ਹੈ। ਹਜ਼ੂਰ ਨੇ ਜਿਹੜੇ ਬਚਨ ਕਹੇ ਨਾ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਈ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਹੁਣ ਇਸ ਦੂਰੀ ਨੂੰ ਮਿਲਾਪ ਵਿੱਚ ਤਬਦੀਲ ਕਰਨ ਲਈ ਥੋੜ੍ਹਾ ਜਿਹਾ ਤੇ ਤੁਰਨਾ ਪੈਣਾ ਹੈ। ਇਹ ਉਹ ਪਾਵੈ ਹਰ ਦਰਸਾਵੜਾ, ਜਦੋਂ ਉਹ ਮਾਰਗ ਪ੍ਰਾਪਤ ਹੋ ਗਿਆ, ਨਹਿ ਲੱਗੇ ਤੱਤੀ ਵਾਓ ਜੀਓ।